Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਜੱਜਲ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਜੀ ਦਮਦਮਾ ਸਾਹਿਬ, ਤਲਵੰਡੀ ਸਾਬੋ। ਬਾਈ ਗੁਰਸ਼ਰਨ ਦੇ ਘਰੋਂ ਦੋਸਤੋ ਵੀਡੀਓ ਬਣਾ ਰਹੇ ਆ। ਬਿਲਕੁਲ ਇੱਕ ਘਰੇਲੂ ਘਰ ਆ ਦੋਸਤੋ, ਕੋਈ ਵਪਾਰ ਦਾ ਕੰਮ ਨਹੀਂ। ਆਹ ਬਾਈ ਨੇ ਤਿੰਨ ਨਗ ਸੇਲ ਕਰਨੇ ਆ। ਆਹ ਤੁਸੀਂ ਘਰ ਦੇ ਜਾਨਵਰ ਚੈੱਕ ਕਰ ਲਓ। ਆਹ ਦੇਖੋ ਦੋਸਤੋ, ਆਹ ਤਿੰਨ ਨਗ ਸੇਲ ਵਾਸਤੇ ਆ। ਸਾਰੀ ਇਨਫੋਰਮੇਸ਼ਨ ਆਪਾਂ ਬਾਈ ਤੋਂ ਲਵਾਂਗੇ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 16 ਤਰੀਕ, ਪਹਿਲਾ ਮਹੀਨਾ ਤੇ 2026। ਆਜੋ ਆਪਾਂ ਇੱਕ ਨੰਬਰ ਆ HF ਤੋਂ ਲੱਗਾਂਗੇ। ਨੰਬਰ ਬਾਈ ਗੁਰਸ਼ਰਨ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਸਾਰੇ ਨਗਾਂ ਦਾ ਮੁੱਲ ਵੀਡੀਓ ਦੇ ਵਿੱਚ ਹੋਊ, ਕੀ ਇਨਫੋਰਮੇਸ਼ਨ ਆ ਉਹ ਸਾਰੀ ਆਪਾਂ ਮਾਲਕਾਂ ਤੋਂ ਲਵਾਂਗੇ। ਸੋ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਐਡ ਕਰਾਉਣੀ ਆ ਤਾਂ ਮੇਰਾ ਨੰਬਰ ਲਿਖ ਲਓ ਬਾਈ, 7529000631। ਆਜੋ ਇੱਕ ਨੰਬਰ ਤੋਂ ਕਰਦੇ ਹਾਂ ਸ਼ੁਰੂ। ਗੁਰਸ਼ਰਨ ਬਾਈ, ਆਹ ਜਿਹੜੀ HF ਆ ਹਨਾ?
ਹਾਂਜੀ ਬਾਈ।
ਕਿੰਨੀ ਕੁ ਉਮਰ ਦੀ ਆ ਵੀਰੇ ਇਹ?
ਇਹ ਬਾਈ 14-15 ਮਹੀਨੇ।
14-15 ਮਹੀਨਿਆਂ ਦੀ ਆ।
ਹਾਂਜੀ।
ਤੇ ਗੱਭਣ ਤਾਂ ਨਹੀਂ ਕਰਾਈ ਹਜੇ?
ਨਹੀਂ ਬਾਈ, ਟੀਕਾ ਭਰਾਇਆ ਹੋਇਆ ਇਹਦਾ ਬਾਈ।
ਕਿੰਨੇ ਦਿਨ ਹੋ ਗਏ ਵੀਰੇ?
15 ਕੁ ਦਿਨ ਹੋ ਗਏ ਬਾਈ।
15 ਕੁ ਦਿਨ ਹੋਏ ਆ।
ਹਾਂਜੀ।
ਆਪਾਂ ਖਾਲੀ ਮੰਨ ਕੇ ਕਰਾਂਗੇ ਸੌਦਾ ਹਨਾ?
ਆਪਾਂ ਖਾਲੀ ਮੰਨ ਕੇ ਦੇਵਾਂਗੇ ਬਾਈ।
ਖਾਲੀ ਮੰਨ ਕੇ ਵਾਲਾ ਹੀ ਦੋਸਤੋ ਇਹ ਚ ਸੌਦਾ ਹੋਊ। 15 ਕੁ ਦਿਨ ਬਾਈ ਕਹਿੰਦਾ ਇਹਦੇ ਟੀਕਾ ਭਰਾਏ ਨੂੰ ਹੋ ਗਏ। ਬਾਕੀ ਚੰਗੇ ਕੱਦ ਕਾਠ ਚ ਆ ਵੱਛੀ ਦੋਸਤੋ, ਕਲਰ ਪ੍ਰਿੰਟ ਦੀ ਵੀ ਸੋਹਣੀ ਆ। ਬਾਕੀ ਤੁਸੀਂ ਆਹ ਚੈੱਕ ਕਰ ਲਓ ਵੀਰੇ। ਕੋਲੋਂ ਤੁਹਾਨੂੰ ਸਾਰੀ ਦਿਖਾ ਦੂੰਗਾ ਇੱਕ ਵਾਰੀ, ਨਾਲ ਹੁੰਦੇ ਤੋਰ ਕੇ ਦਿਖਾਈ ਜਾਨਾ। ਨੰਬਰ ਬਾਈ ਗੁਰਸ਼ਰਨ ਦਾ ਹੇਠਾਂ ਚੱਲੀ ਜਾਂਦਾ। ਲਿਆ ਵੀਰੇ ਬੰਨ ਲਾ। ਆਹ ਦੇਖੋ ਦੋਸਤੋ, ਕਰ ਲਓ ਚੈੱਕ। ਇਹ ਬਾਈ ਗੁਰਸ਼ਰਨ ਐ ਤਾਂ ਨਹੀਂ ਪਤਾ ਕਿਹੜੇ ਟੀਕੇ ਦੀ ਆ ਕਿ ਪਤਾ?
ਇਹ ਬਾਈ ਬਰੂਡ ਦੀ ਕਹਿੰਦੇ ਆ ਬਾਈ ਯਾਰ। ਬਰੂਡ ਦਾ ਭਰਾਇਆ ਸੀ ਮੇਰੇ ਖਿਆਲ ਚ, ਜ਼ਿਆਦਾ ਤਾਂ ਮੈਨੂੰ ਹੈ ਨਹੀਂ, ਹਾਂ ਰੱਖਿਆ ਤਾਂ ਹੈ ਨਹੀਂ, ਬਰੂਡ ਦੀ ਸੀ।
ਅੱਛਾ, ਘਰੋਂ ਹੀ ਆ ਵੀ ਐ। ਠੀਕ ਹੈ ਵੀ ਬਾਈ ਕਹਿੰਦਾ ਪੱਕਾ ਸ਼ੋਰ ਨਹੀਂ ਹੈਗਾ ਬਾਈ, ਐਵੇਂ ਤੁਹਾਨੂੰ ਕਹਿ ਦਈਏ ਵੀ ਚੰਗਾ ਟੀਕਾ ਭਰਾਇਆ ਸੀ। ਚਲੋ ਘਰ ਜੰਪਲ ਆ ਹਨਾ, ਘਰ ਦੀ ਗਾਂ ਦੀ ਆ।
ਹਾਂ, ਕਰਦੀ ਆ ਬਾਈ ਆਪਣੀ। ਹਾਂਜੀ ਹਾਂ,
ਹਾਂ, ਤੇ ਕਿੰਨੀ ਉਮਰ ਕਿਹਾ ਸੀ?
14-15 ਮਹੀਨੇ।
14-15 ਮਹੀਨਿਆਂ ਦੇ ਵਿੱਚ ਉਮਰ ਆ। ਗੁਰਸ਼ਰਨ ਬਾਈ ਇਹਦਾ ਭਾਅ ਕੀ ਰੱਖਾਂਗੇ ਫਿਰ ਆਪਾਂ?
ਇਹਦਾ ਬਾਈ 35,000 ਆ ਬਾਈ ਰੇਟ।
35,000 ਰੁਪਏ ਮੁੱਲ ਆ।
ਹਾਂਜੀ ਬਾਈ।
15 ਕੁ ਦਿਨ ਦੋਸਤੋ ਇਹਦੇ ਟੀਕਾ ਭਰਾਏ ਨੂੰ ਹੋਏ ਆ। ਵਧੀਆ ਨਰੋਈ ਚੰਗੀ ਜੰਮੀ ਪਲੀ ਆ, ਕਿਸੇ ਪੱਖ ਤੋਂ ਕੋਈ ਕਮੀ ਨਹੀਂ। ਤਿੰਨ ਨਗ ਆ, 35,000 ਇੱਕ ਨੰਬਰ ਵਾਲੀ ਦਾ ਮੁੱਲ ਆ ਗਿਆ। ਨੰਬਰ 2 ਤੇ ਸਾਹੀਵਾਲ ਆ ਗਈ ਹਨਾ ਬਾਈ।
ਹਾਂਜੀ ਬਾਈ ਜੀ।
ਆਪਾਂ ਪਿਛਲੀ ਵੀਡੀਓ 'ਚ ਇਹਦੀ ਇਹ ਮਾਂ ਵੇਚੀ ਆ ਹਨਾ, ਦੋ ਤਿੰਨ ਵੀਡੀਓ ਬਾਈ ਦੇ ਘਰੋਂ ਪਹਿਲਾਂ ਪਾ ਦਿੱਤੀਆਂ।
ਹਾਂਜੀ ਹਾਂ, ਵੇਚੀ ਆ ਬਾਈ ਜੀ।
ਪਿਛਲੇ ਦੋਸਤੋ ਵੀਡੀਓ 'ਚ ਤੁਸੀਂ ਇਹਦੀ ਮਾਂ ਵੀ ਚੈੱਕ ਕਰਦੇ ਹੋ ਵੱਛੀ ਦੀ, ਵਧੀਆ ਦੁੱਧ ਵਾਲੀ ਸੀ। ਇਹ ਕਿੰਨੀ ਕੁ ਉਮਰ ਦੀ ਹੈ ਵੀਰੇ?
ਇਹ ਹੈਗੀ ਆ 12-13 ਮਹੀਨਿਆਂ ਦੀ ਬਾਈ।
12-13 ਮਹੀਨਿਆਂ ਦੀ ਦੋਸਤੋ ਉਮਰ ਆ। ਸੋਹਣੀ ਵੱਛੀ ਆ, ਜਮਾਂ ਗੋਲ ਮਟੋਲ, ਕਿਸੇ ਪਾਸਿਓਂ ਕੋਈ ਕਮੀ ਨਹੀਂ ਹੈਗੀ। ਜੇ ਕਿਸੇ ਭਰਾ ਨੂੰ ਸਾਹੀਵਾਲ ਦਾ ਸ਼ੌਂਕ ਆ ਨਾ, ਤਾਂ ਜੇ ਕੋਈ ਖਰੀਦਣੀ ਚਾਹੁੰਦਾ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਉਮਰ ਬਾਈ ਕਿੰਨੀ ਕੁ ਹੋਊ ਵੀਰੇ ਇਹਦੀ?
12-13 ਮਹੀਨੇ ਬਾਈ।
12 ਕੁ ਮਹੀਨੇ ਵੀ ਬਸ, ਸਾਲ ਕੁ ਤੋਂ ਮਾੜੀ ਮੋਟੀ ਟੱਪਦੀ ਆ ਹੈ।
ਹਾਂ ਹਾਂ, ਕੋਈ ਬਸ ਮਹੀਨੇ 20 ਦਿਨਾਂ ਦਾ
ਠੀਕ ਆ, ਖੋਲੀ ਬਾਈ ਇਹਨੂੰ ਵੀ। ਖੋਲ ਕੇ ਦੋਸਤੋ ਤੁਹਾਨੂੰ ਤੋਰ ਕੇ ਨਾਲ ਹੁੰਦੇ ਦਿਖਾਈ ਚੱਲਾਂਗੇ।
ਤੇ ਭਾਅ ਕੀ ਰਹੂਗਾ ਗੁਰਸ਼ਰਨ ਵੀਰੇ ਇਹਦਾ?
ਇਹਦਾ 20,000 ਬਾਈ ਰੇਟ।
20,000?
ਹਾਂਜੀ ਬਾਈ।
ਇਹ ਰੇਟ ਕਿਵੇਂ ਕੁਛ ਆ ਕਿ ਮਾੜੇ ਮੋਟੇ ਫਿਕਸ ਹੀ ਵਾਲਾ ਤਾਂ ਨਹੀਂ?
ਬਸ ਮਾੜਾ ਮੋਟਾ ਮਾਣ ਤਾਨ ਹੋ ਜੂ ਬਾਈ, ਕੋਈ ਨਹੀਂ ਆ ਜਾਂਦਾ।
ਅੱਛਾ, ਮਾੜਾ ਮੋਟਾ ਚਲੋ ਉਹ ਤਾਂ ਮੌਕੇ ਤੇ ਹੁੰਦਾ ਹੀ ਆ, ਹਨਾ?
ਹਾਂ ਹਾਂ ਹਾਂ। ਹਾਂਜੀ ਹਾਂ ਬਾਈ।
ਆਹ ਦੋਸਤੋ ਵੱਛੀ ਚੈੱਕ ਕਰ ਲਓ, ਕੋਈ ਬਾਹਲੀ ਸ਼ਰਾਰਤੀ ਜੀ ਨਹੀਂ ਹੈਗੀ। ਨਹੀਂ ਇਹ ਹੁੰਦੀਆਂ ਥੋੜੀਆਂ ਜਿਹੀਆਂ ਖਰਾਬ ਹੁੰਦੀਆਂ। ਇਹਦੀ ਮਾਂ ਵੀ ਬਹੁਤ ਸਾਊ ਸੀ ਹਨਾ ਵੀਰੇ?
ਹਾਂ ਹਾਂ ਵਧੀਆ ਬਾਈ, ਸੀਲ ਸੀ ਪੂਰੀ ਬਾਈ।
ਹਾਂ, ਚਾਰ ਥਣ ਆ, ਬਹੁਤ ਸੋਹਣੀ ਝੋਲੀ ਹੈ ਦੋਸਤੋ ਵੱਛੀ ਦੇ। ਇਹ ਆਹ ਦੇਖੋ, ਹਾਂ ਥਣ ਚੈੱਕ ਕਰੋ। ਸੋ ਜਿਹੜੇ ਵੀ ਮੇਰੇ ਭਰਾ ਨੂੰ ਫਿੱਟ ਆਉਂਦੀ ਹੈ ਭਾਈ, ਕੋਈ ਵੀ ਨਗ ਤਿੰਨਾਂ ਚੋਂ ਤੁਹਾਡੇ ਪਸੰਦ ਆਊਗਾ, ਕੋਲੇ ਆ ਜਾਓ। ਨੰਬਰ, ਪਿੰਡ, ਮੁੱਲ ਸਾਰਾ ਦੱਸਿਆ, ਤਸੱਲੀ ਆ ਕੇ ਆਪਦੀ ਕਰਕੇ ਭਾਈ ਤੁਸੀਂ ਸੌਦਾ ਕਰ ਸਕਦੇ ਹੋ। ਲੈ ਚੱਲ ਬਾਈ, ਬੰਨ ਲੈ ਇਹਨੂੰ। ਜੱਜਲ ਪਿੰਡ ਆ ਬਾਈ, ਤਲਵੰਡੀ ਸਾਬੋ ਤੋਂ 4 ਕਿਲੋਮੀਟਰ ਰਹਿ ਜਾਂਦਾ। ਮੇਨ ਰੋਡ ਦੇ ਉੱਤੇ ਹੀ ਪਿੰਡ ਆ। ਤਲਵੰਡੀ ਤੋਂ ਜਦੋਂ ਆਪਾਂ ਪਹਿਲੀ ਆਹ ਕੱਸੀ ਜੀ ਆਉਂਦੀ ਆ ਹਨਾ ਬਾਈ ਹਾਂ ਹਾਂ, ਉਹਦੇ ਨਾਲ ਹੀ ਦੋਸਤੋ ਖੱਬੇ ਪਾਸੇ ਪਰੜੀ ਮੁੜਦੀ ਆ ਤੇ ਉਹ ਤੇ ਬਾਈ ਦਾ ਘਰ ਆ।
ਹਾਂ ਹਾਂ ਬਾਈ, ਪੰਪ ਕੋਲੇ ਨਾ ਕੱਸੀ ਆਉਂਦੀ ਆ, ਉਹਦੀ ਪਰੜੀ ਤੋਂ ਬਸ ਕੱਸੀ ਤੋਂ 3 ਕੁ ਕਿੱਲੇ।
ਬਾਕੀ ਨੰਬਰ ਭਾਈ ਔਨ ਸਕਰੀਨ ਆ। ਤੇ ਇਹਦਾ ਮੁੱਲ ਬਾਈ 20,000 ਹਨਾ?
ਇਹਦਾ 20,000 ਬਾਈ।
ਠੀਕ ਆ, 20,000 ਰੁਪਿਆ ਇਹਦਾ ਮੁੱਲ ਆ ਗਿਆ। ਨੰਬਰ 3 ਤੇ ਆ ਗਈ ਵੱਡੇ ਕੱਦ ਕਾਠ ਦੀ ਝੋਟੀ ਆ ਗਈ। ਆਹ ਪੂਰੇ ਫੁੱਲ ਕੱਦ ਦੀ ਆ। ਤੇ ਇਹ ਬਾਈ ਕਿਵੇਂ ਆ ਗੁਰਸ਼ਰਨ, ਇਹਦੀ ਕੀ ਇਨਫੋਰਮੇਸ਼ਨ ਆ?
ਇਹ ਬਾਈ 8-9 ਮਹੀਨੇ ਹੋ ਗਏ ਸੂਈ ਨੂੰ ਬਾਈ ਇਹਨੂੰ।
8-9 ਮਹੀਨੇ ਸੂਈ ਨੂੰ ਹੋ ਗਏ।
ਹਾਂ, ਹੁਣ 15 ਕੁ ਦਿਨ ਹੋ ਗਏ ਟੀਕਾ ਭਰਾਏ ਨੂੰ ਇਹਦੇ ਵੀ ਬਾਈ।
ਅੱਛਾ,
ਤੇ 1.5 ਲੀਟਰ ਦੁੱਧ ਦਿੰਦੀ ਆ ਸ਼ਾਮ ਨੂੰ ਬਾਈ ਇੱਕ ਡੰਗ।
ਬਸ ਇੱਕ ਡੰਗ ਮਿਲਦੀ ਆ, 1.5 ਕਿਲੋ ਦੁੱਧ ਆ, ਚਾਟ ਤੇ ਮਿਲਦੀ ਆ।
ਹਾਂ, ਚਾਟ ਤੇ ਮਿਲਦੀ ਆ।
15 ਦਿਨ ਟੀਕੇ ਨੂੰ ਹੋ ਗਏ, ਖਾਲੀ ਮੰਨ ਕੇ ਆਪਾਂ ਦੇਣੀ ਆ ਹਨਾ?
ਹਾਂ, ਆਪਾਂ ਖਾਲੀ ਮੰਨ ਕੇ।
ਹਾਂ, ਕੱਦ ਕਾਠ ਦੀ ਪੂਰੀ ਵੱਡੀ ਆ ਦੋਸਤੋ। ਤੇ ਫਿਰ ਇਹ ਥੋੜੀ ਲੇਟ ਹੋ ਗਈ, ਗੱਭਣ ਹੋਈ ਨਹੀਂ ਹਨਾ?
ਹਾਂ ਬਾਈ, ਇੱਕ ਵਾਰੀ ਪਹਿਲਾਂ ਭਰਾਇਆ ਸੀ, ਹੁਣ ਦੂਜਾ ਹੀ ਟੀਕਾ ਤਾਂ ਭਰਾਇਆ ਹੈਗਾ, ਬਸ ਆਪਾਂ ਹੀ ਥੋੜਾ ਜਿਹਾ ਲੇਟ ਹੋ ਗਏ ਭਰਾਉਣ ਚ ਟੀਕਾ ਜਿਹਾ।
ਕੁੰਡੀ ਕਾਂਡੀ ਬਹੁਤ ਆ ਝੋਟੀ ਦੋਸਤੋ, ਬਹੁਤ ਸੁਨੱਖੀ ਆ। ਦੁੱਧ ਆ ਜਿਹੜਾ 1.5 ਕਿਲੋ ਹੀ ਆ ਵੀਰੇ?
ਹੁਣ 1.5 ਕਿਲੋ ਆ ਬਾਈ, 18 ਦਾ ਰਿਕਾਰਡ ਆ ਇਹਦਾ ਤਾਜੀ ਦਾ ਨਾ।
ਅੱਛਾ, ਤਾਜੀ ਦਾ ਦੁੱਧ ਵੀਰ ਬਹੁਤ ਚੰਗਾ ਦੱਸਦਾ ਦੋਸਤੋ।
18, ਹਾਂ 17 18 ਦਾ ਰਿਕਾਰਡ ਆ ਇਹਦਾ।
ਬਾਕੀ ਇਹਨੂੰ ਖੋਲ ਵੀਰੇ, ਖੋਲ ਕੇ ਉਧਰ ਨੂੰ ਲੈ ਚੱਲ। ਸੋ ਜਿਹੜੇ ਵੀ ਭਰਾ ਨੂੰ ਫਿੱਟ ਆਊਗੀ ਭਾਈ ਕਰ ਲਿਓ ਸੰਪਰਕ। ਤੇ ਫਿਰ ਮੁੱਲ ਕੀ ਕਰੇਗਾ ਬਈ ਇਹਦਾ?
ਮੁੱਲ ਬਾਈ 95,000 ਹੈ। ਇੱਕ ਨਾ ਬਾਈ ਇਹ ਆਮ ਨਹੀਂ ਝੋਟੀ ਵੀ ਆਮ ਕਹਿ ਦੇਣ, ਹਰਿਆਣੇ ਚੋਂ ਆਈ ਸੀ ਪਹਿਲਾਂ, ਜਿਹਨੇ ਲਿਆਂਦੀ ਸੀ ਆਪਾਂ ਉਹਨਾਂ ਤੋਂ ਲਿਆਂਦੀ ਹੈ। ਤੇ ਵਧੀਆ ਝੋਟੀਆਂ 'ਚ ਪੈਂਦੀ ਹੈ।
ਅੱਛਾ, ਹਾਂ ਨਹੀਂ ਕੱਦ ਕਾਠ ਤਾਂ ਬਾਕੀ ਸਾਰੀ ਦਿਖਦੀ ਆ, ਝੋਟੀ ਤਾਂ ਚੰਗੀ ਆ।
ਹਾਂ ਹਾਂ,
ਇੱਕ ਤਾਂ ਐ ਨਾ ਗੱਭਣ ਗੁੱਬਣ ਹੋਵੇ ਫਿਰ ਵੀ ਅਗਲਾ ਉਹ ਕਹਿ ਜਾਂਦਾ, ਥੋੜਾ ਜਿਹਾ ਅਗਲਾ ਕਹਿ ਦਿੰਦਾ। ਆਹ ਦੇਖੋ ਦੋਸਤੋ, 95,000 ਬਾਈ ਨੇ ਡਿਮਾਂਡ ਰੱਖੀ ਆ ਭਰਾਵੋ। ਦੁੱਧ 1.5 ਕਿਲੋ ਗੱਲ ਕਰ, ਜੇ ਕਿਸੇ ਨੇ ਵਧੀਆ ਪਾਲ ਕੇ ਜਿਵੇਂ ਬਾਈ ਤਾਜੀ ਦਾ ਦੁੱਧ ਦੱਸਦਾ, ਫੇਰ ਝੋਟੀ ਬਹੁਤ ਖਰੀ ਬਣੂਗੀ। ਸ਼ਾਮ ਦੇ ਟਾਈਮ ਮਿਲਦੀ ਆ ਇਹ ਵੀਰੇ। 95,000 ਭਾਈ ਡਿਮਾਂਡ ਆ। ਨੰਬਰ ਵੀਰ ਦਾ ਹੇਠਾਂ। ਤਿੰਨ ਨਾਗ ਆ, ਉਧਰ ਹੀ ਬੰਨ ਲਾ ਵੀਰੇ, ਉੱਥੇ ਹੀ ਬੰਨ ਲਾ, ਕੋਈ ਨਾ।
ਕਿੱਲੇ ਤੇ ਬੰਨ੍ਹਦੀ, ਕਿੱਲੇ ਤੇ ਪਰਲੇ ਤੇ ਜਿਹੜੇ ਤੇ ਖੜੀ ਸੀ ਪਹਿਲਾਂ, ਭਾਵੇਂ ਹੁੱਕ ਤੇ ਬੰਨ ਲਾ।
ਤਿੰਨ ਨਗ ਦੋਸਤੋ ਤੁਹਾਨੂੰ ਦਿਖਾਤੇ। ਸੋ ਜਿਹੜਾ ਵੀ ਨਗ ਕਿਸੇ ਭਰਾ ਨੂੰ ਪਸੰਦ ਆਊਗਾ ਕਰ ਲਿਓ ਜੀ ਸੰਪਰਕ। ਵੀਡੀਓ ਦੇਖਣ ਲਈ ਬਾਈ ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ, ਜਲਦੀ ਅਗਲੀ ਵੀਡੀਓ 'ਚ ਮਿਲਦੇ ਆਂ। ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ ਦੋਸਤੋ। ਸਤਿ ਸ਼੍ਰੀ ਅਕਾਲ ਜੀ।